ਓਏ ਮਿੱਤਰੋ, ਅੱਜ ਆਪਾਂ ਕੱਢਦੇ ਆਂ ਸਰੋਂ। ਦੇਖੋ ਮਿੱਤਰੋ, ਓਕੇ ਆ ਕੰਮ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਵਧੀਆ ਮਿੱਤਰੋ ਸਾਰੇ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਦੇਖੋ ਮਿੱਤਰੋ, ਅੱਜ ਆਪਾਂ ਸਰੋਂ ਸਰੋਂ ਕੱਢ ਦਿਆਂਗੇ। ਕੱਲ ਫਿਰ ਵਿਸਾਖੀ ਦੇਖਣ ਵਾਗੇ ਦੀ ਨਹੀਂ, ਕੱਲ ਕੱਢ ਦਿੰਦੇ ਹਨਾ ਬੰਟੀ?
ਜਮਾ ਯਾਰ।
ਵਿਸਾਖੀ ਵੀ ਜ਼ਰੂਰੀ ਸੀ।
ਹੋਰ ਹੁਣ ਵਿਸਾਖੀ ਤਾਂ ਜਾਣਾ ਸੀ।
ਖਾਲੀ ਮਿੱਤਰੋ ਬੈਗ। ਦੇਖੋ ਮਿੱਤਰੋ, ਓਕੇ ਕਰਤਾ ਆਪਣੀ। ਨਿਬੜ ਗਿਆ ਬਈ ਸਰੋਂ ਦਾ ਕੰਮ। ਮਿੱਤਰੋ, ਕੱਟਤੀ ਸਰੋਂ, ਕਣਕ ਵੀ ਆਪਣੀ ਆਈ ਪਈ ਆ ਮਿੱਤਰੋ। ਕੱਲ ਨੂੰ ਜਾਂ ਅੱਜ ਵੱਢਦਾ ਆਪਾਂ ਇਹ ਵੀ। ਸਰੋਂ ਦਾ ਕੰਮ ਨਿਬੜ ਗਿਆ ਆਪਣਾ। ਟਰਾਲੀ ਉਹ ਮੁੰਡਿਆਂ ਨਾਲ ਕੱਢ ਕੇ ਆਉਣੇ ਆਪਾਂ, ਇਹਨਾਂ ਨੇ ਵੀ ਕੱਢਣੀ ਆ ਸਰੋਂ। ਜਾਂਦੇ ਆ, ਕੰਮ ਆਪਾਂ ਨਿਬੇੜਤਾ ਸੀਗਾ। ਹੁਣ ਜਾਂਦੇ ਆ ਆਪਾਂ ਆਪਣੇ ਦੋਸਤ ਨਾਲ ਪਟਿਆਲੇ, ਉਹਨੂੰ ਦਵਾਈ ਦਵਾ ਕੇ ਲਿਆਉਣੀ ਆਗੇ, ਦਿਖਾਉਣੇ ਤੁਹਾਨੂੰ ਮਿੱਤਰੋ। ਚੱਲ ਪਏ ਫਿਰ ਹੁਣ ਪਟਿਆਲੇ ਨੂੰ। ਕਿਉਂ ਓਏ, ਠੀਕ ਹੈ? ਹੁਣ ਤਾਂ ਲਾਤੀ ਐਨਕਾਂ ਬਈ ਇਹਨੇ, ਦੇਖੋ ਕਰਾ ਕੇ ਲਿਆਉਣਾ ਦਾ ਕੰਮ ਥੋੜਾ ਉੱਤੋਂ ਉੱਤੋਂ ਹੀ ਕਰਾ ਦਾਂਗੇ ਨਾ ਓਏ। ਹੁਣ ਤਾਂ ਠੀਕ ਆ, ਓਕੇ ਕੰਮ। ਦਿਖਾਉਣਾ ਤੁਹਾਨੂੰ ਫਿਰ ਰਾਹ 'ਚ ਮਿੱਤਰੋ। ਮਿਲ ਗਿਆ ਸਾਨੂੰ ਸਾਡੇ ਪਿੰਡ ਦਾ ਹੋਣਹਾਰ ਮੁੰਡਾ।
ਸਾਰਾ ਦਿਨ ਇਹੀ ਬਣਾਈ ਜਾਂਦਾ ਓਏ।
ਹੋਰ ਹੁਣ, ਹੋਰ ਫਿਰ ਠੀਕ ਆ?
ਵਧੀਆ ਵਧੀਆ।
ਹੋਰ ਕੀ ਕਰਦਾ ਫਿਰਦਾ ਓਏ?
ਕੁਛ ਨਹੀਂ ਕਰਦਾ, ਇਹਦੇ ਕੋਲ ਆਇਆ ਸੀ ਖੜੱਕ ਕੋਲੇ।
ਅੱਛਾ ਜੀ, ਇਹਦਾ ਬੰਦ ਵੀ ਹੈ।
ਇਹਦਾ ਬੰਦ ਪਿਆ ਹੋਰ।
ਇਹਦਾ ਸਾਡੇ ਨਾਲ ਜਾਂਦਾ ਅੱਜ, ਘੁਮਾ ਕੇ ਲਿਆਉਣਾ ਇਹਨੂੰ ਅੱਜ ਪਟਿਆਲਾ ਸੀ।
ਲੈ ਜਾਓ ਲੈ ਜਾਓ ਲੈ ਜਾਓ। ਇਹਨੂੰ ਪਟਿਆਲਾ ਉੱਗਰ ਵਾਂਗੂ ਕੰਮ ਕਰਾ ਕੇ ਲਿਆਓ ਇਹਦਾ ਵੀ।
ਜਮਾ ਕੰਮ ਕਰਾ ਲਿਆਵਾਂਗੇ, ਜਿਵੇਂ ਇਹਦਾ ਕਰਾ ਕੇ ਲਿਆਵਾਂਗੇ,
ਓਕੇ। ਹਾਂ, ਇਹਦਾ ਵੀ ਕਾਲੀ ਐਨਕਾਂ ਲਵਾ ਕੇ ਲਿਆਓ ਨਾਲੇ।
ਜਮਾ ਇੰਜਨ ਬਣਾ ਲਿਆਵਾਂਗੇ ਇਹਦਾ।
ਹਾਂ,
ਇਹ ਮੁੰਡਾ ਬਾਈ ਸਾਰਾ ਦਿਨ ਗੇੜੇ ਦੇਈ ਜਾਂਦਾ ਰਹਿੰਦਾ ਹੈਗਾ, ਵਿਹਲਾ ਹੈਗਾ ਇਹ।
ਹੋਰ ਕੀ ਕਰੀਏ,
ਹਾਏ ਸੀਜ਼ਨ ਇਹਦਾ ਚੱਲਿਆ ਨਹੀਂ ਹੈਗਾ ਜਮਾ, ਉਹਨਾਂ ਚਿਰ ਵਿਹਲਾ ਹੈਗਾ ਇਹ, ਹਨਾ।
ਹੋਰ ਕੀ ਕਰੀਏ ਫਿਰ ਕਦੇ।
ਚੌਂਦੀ ਕਰਨ ਲੱਗਦੀ ਐ, ਜਾਣ ਕੇ ਕਰਦਾ ਹੁੰਦਾ, ਚੌਂਦੀ ਹੁੰਦੀ ਕਰਨ ਲੱਗਦੀ ਇਹਨੂੰ।
ਲੱਗਦੀ ਹੈ। ਹਾਂ, ਇਹ ਲੱਗਦੀ। ਆਹੋ, ਸਰੋਂ ਕੱਢਤੀ ਫਿਰ?
ਕੱਢਤੀ ਸਰੋਂ, ਸਰੋਂ ਕੱਢਤੀ ਆਪਣੇ, ਓਕੇ ਕਰਤਾ ਕੰਮ ਜਮਾ।
ਓਕੇ ਕਰਤਾ ਜਮਾ, ਓਕੇ ਚਾਹੀਦਾ।
ਹੁਣ ਵਿਹਲੇ ਆਂਗੇ ਆਪਾਂ, ਕਣਕ ਵੱਢਦਾ ਕੱਲ ਨੂੰ, ਫਿਰ ਵਿਹਲੇ।
ਹਾਂ ਬਈ, ਫੇਰ ਵੇਲੇ
ਸ਼ੌਂਕ ਦੇ ਦੰਦ ਪਾਉਣੇ ਨੇ ਆਪਾਂ।
ਫੌਜੀ ਸਾਹਿਬ ਕੋਲ ਜਾਏ।
ਹੈ ਫੌਜੀ ਲੈ ਵੀ ਜਾਏ, ਮਿਲ ਕੇ ਤਾਂ ਆਉਣਾ ਜ਼ਰੂਰੀ ਹੈ ਸਾਰਿਆਂ ਨੂੰ ਯਾਰ।
ਚਲੋ ਵਧੀਆ ਗੱਲ ਹੈ। ਉਹ ਆ ਗਿਆ ਓਏ।
ਉਹ ਆਉਂਦਾ ਬੰਦਾ ਆਪਣਾ ਤੁਰਿਆ ਆਉਂਦਾ, ਚਿੱਟੇ ਪਾਈ ਆਉਂਦਾ ਜਿਹਦਾ ਨਾ ਕੋਈ।
ਚਲੋ ਵਧੀਆ ਗੱਲ ਹੈ।
ਇੱਕ ਮਰੀਜ਼ ਹੋਰ ਪਹੁੰਚ ਚੁੱਕਿਆ, ਚਿੱਟੇ ਪਾਈ ਆਉਣਾ, ਗਾਹਾਂ ਵਿਆਹ ਜਾਣਾਗਾ, ਕਰਾ ਕੇ ਦਾ ਕੰਮ ਲਿਆਉਣਾਗਾ। ਹੈ ਹੋਰ ਤੈਂ ਤਾਂ ਨਹੀਂ ਕਰਾਉਣਾ ਕੰਮ?
ਸਰਦਾਰ ਵੀ ਬੈਠਾਗਾ।
ਤੈਂ ਤਾਂ ਹੀ ਲਾਉਣੀ ਐਨਕ? ਐਨਕ ਐਨਕ ਤੈਂ ਤਾਂ ਹੀ ਲਾਉਣੀ।
ਮੇਰੀ ਤਾਂ ਐਨਕ ਲਹਿੰਦੀ ਨਹੀਂ।
ਅੱਛਾ ਜੀ, ਹਵਾ ਪਾ ਦੇ ਆਪਣੀ ਗੱਡੀ 'ਚ ਨਾ।
ਤੂੰ ਪਹਿਲਾਂ ਹਵਾ ਪਾ ਯਾਰ ਇਹਨੂੰ।
ਚਿੱਟੇ ਪਾ ਰੱਖੇ ਨੇ, ਦੇਖੀ ਕਲਫ ਕੁਲਫ ਕਰਕੇ ਆਇਆ ਪੂਰੀ।
ਹੋਰ ਹੁਣ ਉਹ ਤਾਂ ਕਈ ਦਿਨਾਂ ਦੀ ਕਰਨੀ ਸੀ।
ਲੈ ਪੂਰਾ ਤਿਆਰ ਹੋ ਕੇ ਆਇਆ ਯਾਰ, ਲੱਖਿਆ ਨਾ।
ਪੂਰਾ।
ਲੈ ਹਵਾ ਭਰ ਦੇ ਗੱਡੀ ਦੇ ਟਾਇਰਾਂ 'ਚ ਫੁੱਲ, ਇੱਕ ਟੈਂਕੀ ਧਰ ਲੈ ਵਿੱਚ, ਹਵਾ ਨਾਲ ਹੀ ਜਾਊ ਆਪਣੀ ਗੱਡੀ ਭੱਜੀ। ਹਾਂ,
ਹਵਾ ਦੀ ਟੈਂਕੀ ਵਿੱਚ ਧਰਾਂਗੇ। ਤਾਂ ਠੀਕ ਹੈ।
ਹੋਰ ਫਿਰ ਤੈਂ ਤਾਂ ਨਹੀਂ ਕਰਾਉਣਾ ਕੰਮ?
ਨਾ, ਮੈਂ ਨਹੀਂ ਕਰਾਉਣਾ।
ਹਾਂ, ਹਵਾ ਪਾ ਲਈ ਗੱਡੀ ਮੇ, ਘੱਟ ਸੀਗੀ ਬਾਈ।
ਜਿਹੜਾ ਇਹਨੇ ਕੰਮ ਕਰਾ।
ਇੱਕ ਮਰੀਜ਼ ਹੋਰ ਬੈਠਾ ਵਿੱਚ।
ਮਰੀਜ਼ ਵਾਧੂ। ਉਹ ਮਰੀਜ਼ ਕਿਹੜੇ ਨੇ ਬਾਈ, ਗੇੜੇ ਦੇਣੇ ਜਾਂਦੇ ਨੇ ਇਹ ਪਟਿਆਲੇ, ਹਨਾ ਓਏ? ਮਰੀਜ਼ ਕਿਹੜੇ ਨੇ, ਗੇੜੇ ਦੇਣੇ ਜਾਂਦੇ ਨੇ ਪਟਿਆਲੇ, ਬਹਾਨੇ ਨਾਲ ਵੀ ਚੱਲ ਗੱਡੀ ਤਾਂ ਜਾਂਦੀ ਹੈ, ਚੜ ਜਾਣੇ ਨਾਲ।
ਇਹਦਾ ਕੀ ਕਰਾਏਗਾ?
ਤੂੰ ਕੋ ਦਿਹਾੜੀ ਛੱਡੀ ਨਾ।
ਮੀਟਰ।
ਬਸ ਬਸ, ਬਹੁਤ ਆ।
ਇਹਦਾ ਮੀਟਰ ਚੈੱਕ ਕਰਾਉਣਾ?
ਹੈ?
ਇਹਦਾ ਮੀਟਰ ਕਰਾਉਣਾ ਚੈੱਕ?
ਹਾਂ, ਤੂੰ ਕਰਾਉਣਾ।
ਉਹ ਤੇਰਾ ਮੈਂ ਤੜਕੇ ਉਹ ਕਰ ਦਿੰਦਾ ਨਵਾਂ ਬਣਾਉਣਾ ਤੇ ਉਹ ਪੱਤੀ ਨਾਲ।
ਜਦ ਤੂੰ ਪਹਿਲਾਂ ਕੰਮ
ਤੂੰ ਪਹਿਲਾਂ ਉਹਦਾ ਕੰਮ ਕਰਾ ਲਾ ਉਹਦਾ, ਤੂੰ ਪੱਤੀਆਂ ਲਾਉਣੀਆਂ ਨੇ।
ਉਹਨੂੰ ਕੰਮ ਕਰਾ ਕੇ ਆਉਂਦਾ ਹੁਣ।
ਸੀਨ ਆ ਗਿਆ, ਅੰਡੇ ਬੈਠੂ ਤੂੰ।
ਆਂਡਾ ਤੇ ਬੈਠੂਗਾ,
ਹਾਂ।
ਫਰਮਾਇਸ਼ ਕਰੋ, ਚਲੋ।
ਬੈਠੇਗਾ ਹੈ? ਇਹਦੇ ਬਾਅਦ ਚ ਬੈਠਦਾ ਤਾਂ ਨਹੀਂ ਆਂਡੇ ਤੇ? ਮੈਂ ਤਾਂ ਨਹੀਂ ਬੈਠੂ। ਓਕੇ ਮਿੱਤਰੋ, ਚਲੋ ਤੁਹਾਨੂੰ ਦਿਖਾਉਣੇ ਰਾਜ ਜਾਂਦੇ ਜਾਂਦੇ ਕੀ ਗੱਲਬਾਤ ਹੈ ਕਿ ਮਿੱਤਰੋ। ਬੈਠੋ ਗੱਡੀ ਓਏ ਸਾਰੇ।
ਉਹ ਵੀ ਜਾਂਦਾ ਨਾਲ ਹੀ।
ਹੋਰ ਜ਼ਰੂਰੀ ਹੈ ਵੀ ਵੀਡੀਓ ਵੀ ਜ਼ਰੂਰੀ ਨੇ ਨਾ ਵੀ।
ਦੂਜੇ ਪਾਸੇ ਦੇ।
ਕਹਿੰਦਾ ਡੈਡੀ ਆ ਬਈ ਨਾਲ। ਉਹ ਭਵਾਨੀਗੜ੍ਹ ਟੱਪ ਗਏ ਮੁੰਡੇ ਹਨਾ ਓਏ? ਕੋਈ ਦੇ ਕੋਈ ਰਾਇ ਬੜੀ ਹੈ। ਭਵਾਨੀਗੜ੍ਹ ਟੱਪ ਗਏ ਮਿੱਤਰੋ, ਜਾਈ ਜਾਂਦੇ ਆ ਬਸ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ ਪਟਿਆਲੇ। ਲੈ ਗਏ ਮਰੀਜ਼ਾਂ ਨੂੰ ਆਪਾਂ ਨੇ ਅੰਦਰ, ਤਿੰਨੇ ਮਰੀਜ਼ ਨੇ ਇਹ। ਆਪਾਂ ਸੇਵਾ ਚ ਆਏ ਨਾਲ ਇਹਨਾਂ ਦੇ, ਤਿੰਨ ਮਰੀਜ਼ ਨੇ ਆਪਣੇ। ਮਿੱਤਰੋ ਉਹ ਦਿਖਾ ਤੇ ਮਰੀਜ਼ ਆਪਾਂ ਨੇ, ਚੱਲ ਪਏ ਹੁਣ ਪਿੰਡ ਨੂੰ ਦੁਬਾਰੇ। ਆਹ ਮੁੰਡੇ ਦਾ ਤਾਂ ਕੰਮ ਬਣਿਆ ਨਹੀਂ ਹੈਗਾ, ਜਿਹੜਾ ਤਿਆਰ ਬਿਆਰ ਹੋ ਕੇ ਆਇਆ ਸੀਗਾ, ਹੈ ਨਾ ਲੱਖੇ? ਇਹਦਾ ਨਹੀਂ ਯਾਰ ਕੰਮ ਬਣਿਆ ਹੈਗਾ। ਡਾਕਟਰ ਕਹਿੰਦਾ ਵੀ ਕਿੱਧਰ ਮਰਜ਼ੀ ਭੱਜ ਲੈ, ਉੱਥੇ ਹੀ ਰਹੂ ਕੰਮ, ਇੱਥੇ ਹੀ ਰਹੂ ਕੰਮ।
ਇੱਥੇ ਹੀ ਰਹੇਗਾ ਤੂੰ ਤਾਂ।
ਇੱਕ ਇਹ ਬਈ ਉਮਰ ਦਾ ਗੱਪ ਮਾਰ ਗਿਆ, ਉਹ ਵੀ ਫੜਿਆ ਗਿਆ ਇਹਦਾ, ਹਨਾ ਓਏ? ਉਮਰ ਇਹ ਦੱਸਦਾ ਹੈਗਾ ਬਈ ਇਹ 40 ਸਾਲ ਹਰੇਕ ਨੂੰ ਉਮਰ। ਡਾਕਟਰ ਕਹਿੰਦਾ ਹੈਗੀ ਇਹਦੀ 50 ਪਲੱਸ। ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿੰਨੀ ਹੈਗੀ, ਕਿੰਨੀ ਉਮਰ ਹੈ।
ਬਾਕੀ ਡਾਕਟਰ ਕਹਿੰਦਾ ਮੇਰੇ ਤੋਂ ਪਹਿਲੇ ਹੀ ਮੰਗਤਾ ਵਿਆਹ ਤਾਂ ਕਹਿੰਦਾ ਤੂੰ।
ਡਾਕਟਰ ਵਧੀਆ ਚੌੜ ਕਰੀ ਇਹਦੇ ਨਾਲ, ਬੰਦੇ ਨਾਲ। ਤੁਸੀਂ ਦੱਸਿਓ ਸਾਰੇ ਕਮੈਂਟਾਂ 'ਚ ਬਾਈ ਵੀ ਕਿੰਨੀ ਉਮਰ ਹੈਗੀ
ਉਹਦਾ ਹਵਾ।
ਦੇਖ ਕੇ।
ਉਹ ਤਾਂ ਇਹਦਾ ਕੰਮ ਹੀ।
ਚਲੋ ਚੱਲ ਪਏ ਪਿੰਡ ਵਾਪਸ। ਕਿਉਂ ਓਏ ਮੁੰਡਿਆ, ਪੋਲਾ ਹੋਇਆ ਪਿਆ ਕਿਉਂ ਪ੍ਰਗਟ? ਠੀਕ ਆ,
ਠੀਕ ਹੈ, ਠੀਕ ਹੈ, ਜੋ ਕੁਝ ਬਣ ਗਿਆ ਵਧੀਆ।
ਵਧੀਆ ਬਣ ਗਿਆ ਨਾ। ਚੱਲ ਜਿੰਨਾ ਕੁ ਹੋ ਗਿਆ ਵਧੀਆ, ਚੱਲ ਝੂਟਾ ਦਵਾ ਤੈਨੂੰ ਬਾਈ, ਕੰਮ ਤਾਂ ਇਹਦਾ ਬਣਿਆ ਨਹੀਂ ਹੈਗਾ।
ਸੈਂਡਵਿਚ ਵਗੈਰਾ ਖਾ ਲਈਏ ਮਿੱਤਰੋ, ਫੇਰ ਚੱਲਦੇ ਆਂਗੇ ਪੇਟ ਪੂਜਾ ਕਰਕੇ। ਕੀ ਖਾਊਗਾ ਇਹ?
ਕੀ ਕਹੇ ਤੂੰ ਓਏ?
ਇਹ ਕੁਲਚਾ ਖਾਊਗਾ, ਮੈਂ ਤਾਂ ਸੈਂਡਵਿਚ ਖਾਊਂ।
ਮੈਂ ਖੁਸ਼ ਆਉਂਗਾ।
ਸੈਂਡਵਿਚ
ਕਿਹੜੀ ਬਣਾਈ ਆ ਓਏ?
ਹੈ
ਕਿਹੜਾ ਬਣਾਇਆ? ਮਿਕਸ ਵੈਜ ਮਿਕਸ ਵਾਲਾ ਬਣਾਇਆ।
ਮਿਕਸ ਵਾਲਾ ਬਣਾਇਆ ਹੈ। ਤੂੰ ਕੀ ਖਾਏਗਾ? ਇੱਕ ਬੰਦਾ ਸਾਡਾ ਬਈ ਜੂਸ ਪੀ ਜਾਂਦਾ, ਉਹ ਬੜਾ। ਸਾਰੇ ਅੱਡੋ ਅੱਡੀ, ਅੱਡੋ ਅੱਡੀ ਡਿਮਾਂਡਾਂ ਨੇ ਸਾਰਿਆਂ ਦੇ, ਜਿੰਨੇ ਵੀ ਹੈਗੇ ਆ। ਚਾਰ ਜਣੇ ਸੀ, ਚਾਰੇ ਅੱਡੋ ਅੱਡੀ। ਉਹ ਜੂਸ ਪੀਊਗਾ, ਇਹ ਕੁਲਚਾ ਖਾਊਗਾ, ਇਹ ਕੁਛ ਹੋਰ ਖਾਊ, ਇਹ ਇਹਦਾ ਬਰਗਰ ਖਾਵੇ, ਮੈਂ ਸੈਂਡਵਿਚ ਖਾਊਂ। ਟੂਲ ਪਲਾਜ਼ਾ ਇੱਥੇ ਆਪਾਂ ਹੀ ਲੰਘਾਂਗੇ, ਲਾਵਾਂਗੇ ਕੋਈ ਸਕੀਮ, ਦਿਖਾਉਣੇ ਆ ਤੁਹਾਨੂੰ, ਤੁਸੀਂ ਵੀ ਲਾ ਸਕਦੇ ਹੋ ਸਕੀਮ। ਕਰ ਲਾ ਥੱਲੇ ਹੁਣ। ਮਿੱਤਰੋ ਉੱਥੋਂ ਆ ਗਏ ਸੀ ਆਪਾਂ ਪਟਿਆਲੇ ਤੋਂ ਟਾਈਮ ਨਾਲ ਹੀ, ਤੇ ਦੁਬਾਰਾ ਚ ਆ ਕੇ ਥੋੜਾ ਜਿਹਾ ਕੰਮ ਧੰਦਾ ਹੈ ਜੋ ਕਰਕੇ ਹੁਣ ਚੱਲ ਪਏ ਮਿੱਤਰੋ ਪਿੰਡ ਚ ਦੁਬਾਰੇ। ਆਹ ਵੜਤੀ ਮਿੱਤਰਾਂ ਨੇ ਆਪਣੇ ਨੇ ਕਣਕ ਫਾਸਟ ਨੇ ਥੋੜਾ ਜਿਹਾ, ਇਹ ਕੱਲ ਨੂੰ ਤੂੜੀ ਵਾਲੀ ਚੱਲੂ ਇੱਥੇ, ਤੇ ਆਪਾਂ ਵੀ ਕੱਲ ਨੂੰ ਵੜਦਾ ਆ ਮਿੱਤਰੋ, ਦਿਖਾਵਾਂ ਤੁਹਾਨੂੰ ਕੱਲ ਨੂੰ ਮਸ਼ੀਨ ਚੱਲਦੀ ਆਪਾਂ। ਦੇਖੋ ਮਿੱਤਰੋ ਇਹਨਾਂ ਨੇ ਤਾਂ ਵੜਤੀ, ਉਹ ਦੇਖੋ ਸੂਰਜ ਛਿਪਦਾ, ਛਪਾ ਸੂਰਜ ਦਾ ਵਧੀਆ, ਠੰਡਾ ਹੋ ਗਿਆ ਮੌਸਮ ਹੁਣ, ਦਿਨੇ ਗਰਮੀ ਹੁੰਦੀ ਹੈਗੀ। ਲੋ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਆਪਣੇ ਨੂੰ ਫੋਲੋ। ਓਕੇ ਮਿੱਤਰੋ।